ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲੀਆਂ ਕਿਸਾਨਾਂ ਨੇ ਲਾ ਦਿੱਤੀਆਂ ਨੇ।
ਸਰਕਾਰੀ ਬੈਂਕ ਵੀ ਬੰਦ ਨੇ ਤੇ ਪ੍ਰਾਈਵੇਟ ਬੈਂਕ ਵੀ ਬੰਦ ਨੇ। ਦੁਕਾਨਦਾਰ ਵੀਰਾਂ ਦਾ ਸਾਨੂੰ ਇੰਨਾ ਸਹਿਯੋਗ ਮਿਲਿਆ ਹੈ ਕਿ ਸਾਨੂੰ ਬਿਨਾਂ ਕਹਿਣ ਤੋਂ ਸਾਰੀਆਂ ਦੁਕਾਨਾਂ ਬੰਦ ਨੇ। ਤੇ ਅਸੀਂ ਕੱਲ੍ਹ ਅਨਾਊਂਸਮੈਂਟ ਕੀਤੀ ਸੀ ਸਾਨੂੰ ਸਹਿਯੋਗ ਚਾਹੀਦਾ ਆ, ਤੇ ਅੱਜ ਅਸੀਂ ਘੁੰਮ ਕੇ ਵੇਖਿਆ, ਸਾਨੂੰ ਕਹਿਣ ਦੀ ਲੋੜ ਨਹੀਂ ਵੀ ਯਾਰ ਤੁਸੀਂ ਬੰਦ ਕਰ ਦਿਓ ਦੁਕਾਨ। ਟੈਕਸੀ ਯੂਨੀਅਨ ਵਾਲੇ ਵੀਰ ਤਾਂ ਗੱਡੀਆਂ ਲਾ ਕੇ ਟ੍ਰੈਫਿਕ ਡਿਵਾਈਡ ਕਰਾਉਂਦੇ ਪਏ ਨੇ ਉੱਥੋਂ। ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਵੀ ਸਾਡਾ।
ਤਾਂ ਕਿਸਾਨਾਂ ਦੇ ਬੰਦ ਨੂੰ ਲਗਾਤਾਰ ਸਮਰਥਨ ਮਿਲ ਰਿਹਾ ਹੈ। ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲੀਆਂ ਕਿਸਾਨਾਂ ਨੇ ਲਾ ਦਿੱਤੀਆਂ ਨੇ। ਤਾਂ ਇਸ ਤਰੀਕੇ ਦੇ ਨਾਲ ਇੱਥੇ ਹੀ ਰੋਡ ਦੇ ਉੱਪਰ ਸਟੇਜ ਹੈ ਜਿਹੜੀ ਲੱਗੀ ਹੋਈ ਹੈ, ਬੀਬੀਆਂ ਪਹੁੰਚੀਆਂ ਨੇ, ਬਜ਼ੁਰਗ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ ਕਿਸਾਨੀ ਝੰਡੇ ਲੈ ਕੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਨੈਸ਼ਨਲ ਹਾਈਵੇ ਤੋਂ, ਜਿਹੜਾ ਖਨੌਰੀ ਨੂੰ ਸਿੱਧੇ ਖਨੌਰੀ ਨੂੰ ਜਾਂਦਾ ਹੈ ਤੇ ਜਿੱਧਰਲੇ ਪਾਸੇ ਨੂੰ ਤੁਸੀਂ ਦੇਖ ਰਹੇ ਹੋ ਇੱਧਰ ਨੂੰ ਇਹ ਪਟਿਆਲੇ ਤੇ ਸੰਗਰੂਰ ਨੂੰ ਜਾਂਦਾ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਜਿੱਥੇ ਕਿਸਾਨਾਂ ਦੇ ਬੰਦ ਨੂੰ ਪੂਰੇ ਤਰੀਕੇ ਦੇ ਨਾਲ ਸਮਰਥਨ ਵੀ ਮਿਲ ਰਿਹਾ। ਸਾਰੀਆਂ ਦੁਕਾਨਾਂ ਤੁਸੀਂ ਦੇਖੋਗੇ ਬੰਦ ਪਈਆਂ ਨੇ, ਇੱਕ ਮੈਡੀਕਲ ਸੁਵਿਧਾਵਾਂ ਜਿਹੜੀਆਂ ਲੈ ਕੇ ਜਾਂ ਹੋਰ ਜਿਹੜੀਆਂ ਲੋੜੀਂਦੀਆਂ ਦੁਕਾਨਾਂ ਜਿਹੜੀਆਂ ਨੈਸੈਸਰੀ ਚੀਜ਼ਾਂ ਨੇ ਉਹ ਖੁੱਲੀਆਂ ਨੇ ਟਾਵੀਆਂ ਟਾਵੀਆਂ, ਪਰ ਬਾਕੀ ਸਾਰੇ ਬਾਜ਼ਾਰ ਬੰਦ ਪਏ ਨੇ। ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਸਾਰੇ punjab ਦੇ ਵਿੱਚ ਜਿਹੜੇ ਕਿਸਾਨ ਨੇ, ਜਥੇਬੰਦੀਆਂ ਨੇ ਜਿਹੜੀਆਂ ਉਹ ਸੜਕਾਂ ਦੇ ਉੱਪਰ ਉਤਰੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਪੂਰੇ punjab ਦੇ ਵਿੱਚ ਹੀ ਇਸੇ ਤਰ੍ਹਾਂ ਦਾ ਮਾਹੌਲ ਹੈ। ਮੋਟਰਸਾਈਕਲ ਦੇਖੋਗੇ, ਗੱਡੀਆਂ ਦੇਖੋਗੇ, ਟਰੈਕਟਰ ਦੇਖੋਗੇ, ਚਾਰੋਂ ਪਾਸੇ ਕਿਸਾਨੀ ਦੇ ਝੰਡੇ ਲਾ ਕੇ ਕਿਸਾਨ ਨੇ ਜਿਹੜੇ ਸੜਕਾਂ ਤੇ ਉਤਰ ਚੁੱਕੇ ਨੇ। ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਸੈਂਟਰ ਦੇ ਮੰਗੀਆਂ ਗਈਆਂ ਸੀਗੀਆਂ, ਸੈਂਟਰ ਦੇ ਅੱਗੇ ਰੱਖੀਆਂ ਗਈਆਂ ਸੀਗੀਆਂ, ਖੇਤੀ ਬਿੱਲ ਵਾਪਸ ਹੋ ਚੁੱਕੇ ਸੀ, ਪਰ ਉਹਨਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਨਹੀਂ ਆਇਆ ਸੀਗਾ। ਸੈਂਟਰ ਵੱਲੋਂ ਕਿਸਾਨਾਂ ਦਾ ਕਹਿਣਾ ਕਿ ਉਹ ਗੱਲਾਂ ਨੇ ਜਿਹੜੀਆਂ ਨਹੀਂ ਮੰਨੀਆਂ ਗਈਆਂ, ਭਾਵੇਂ ਸਵਾਮੀਨਾਥਨ ਰਿਪੋਰਟ ਹੈ ਜਿਹੜੀ ਉਹਦੀਆਂ ਰਿਕਮੈਂਡੇਸ਼ਨਸ ਸੀਗੀਆਂ ਜਿਹੜੀਆਂ ਉਹ ਲਾਗੂ ਕਰਨ ਦੀ ਗੱਲ ਹੋਵੇ ਜਾਂ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਉਹ ਮਾਫ ਕਰਨ ਦੀ ਗੱਲ ਹੋਵੇ, ਬਿਜਲੀ ਮੀਟਰਾਂ ਦਾ ਜਿਹੜਾ ਸੀਗਾ ਉਹ ਰੌਲਾ ਵੀ ਵਿੱਚ ਸੀ। ਤਾਂ ਇਸੇ ਤਰੀਕੇ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ, ਉਹ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਨੇ ਦੁਬਾਰਾ ਤੋਂ ਫੇਰ ਸੜਕਾਂ ਤੇ ਉਤਰੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਖਨੌਰੀ ਵਾਲਾ ਰੋਡ ਆ ਜਿਹੜਾ ਬਿਲਕੁਲ ਜਾਮ ਪਿਆ, ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੱਥਾਂ ਦੇ ਵਿੱਚ ਕਿਸਾਨੀ ਦੇ ਝੰਡੇ ਨੇ, ਮੋਟਰਸਾਈਕਲ ਨੇ ਜਿਹੜੇ, ਸਕੂਟਰ ਨੇ ਜਿਹੜੇ, ਟਰੈਕਟਰ ਟਰਾਲੀਆਂ ਨੇ, ਗੱਡੀਆਂ ਨੇ, ਤਾਂ ਸਾਰੀਆਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੀਆਂ ਹੀ ਖੜੀਆਂ ਨੇ ਇੱਥੇ। ਬਾਜ਼ਾਰ ਬਿਲਕੁਲ ਬੰਦ ਪਏ ਨੇ, ਦੁਕਾਨਾਂ ਦੇ ਸ਼ਟਰ ਨੇ ਜਿਹੜੇ ਬੰਦ ਪਏ ਨੇ। ਹੱਥਾਂ ਦੇ ਵਿੱਚ ਕਿਸਾਨੀ ਦੇ ਜਿਹੜੇ ਝੰਡੇ ਨੇ ਉਹ ਲੈ ਕੇ ਕਿਸਾਨ ਨੇ ਜਿਹੜੇ ਸੜਕਾਂ ਦੇ ਉੱਪਰ ਬੈਠੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਨੈਸ਼ਨਲ ਹਾਈਵੇ ਤੇ ਚਾਰੇ ਪਾਸੇ ਸੜਕਾਂ ਸੁੰਨ ਪਈਆਂ ਨੇ, ਕਿਸਾਨ ਸੜਕਾਂ ਦੇ ਉੱਪਰ, ਦੁਕਾਨਾਂ ਬੰਦ ਪਈਆਂ ਨੇ, ਸ਼ਟਰ ਲੱਗੇ ਹੋਏ ਨੇ। ਮੈਂ ਕਹੂੰਗਾ ਇੱਕ ਪਾਸੇ ਚਾਰੇ ਪਾਸੇ ਨਿਗਾਹ ਮਰਵਾ ਦਿਓ, ਚਾਰੇ ਪਾਸੇ ਜਿਹੜੇ ਬਾਜ਼ਾਰ ਨੇ ਉਹ ਸੁੰਨੇ ਪਏ ਨੇ, ਜਿੱਥੇ ਪੂਰੀ ਚਹਿਲ ਪਹਿਲ ਹੁੰਦੀ ਹੈ। ਤਾਂ ਤਸਵੀਰਾਂ ਇਹ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਸੈਂਟਰ ਸਰਕਾਰ ਦੇ ਅੱਗੇ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਨੇ, ਤਾਂ haryana ਪ੍ਰਸ਼ਾਸਨ ਨੇ ਅੱਗੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਖਨੌਰੀ border ਤੇ ਰੋਕਿਆ ਹੋਇਆ, shambhu border ਤੇ ਰੋਕਿਆ ਹੋਇਆ ਤੇ ਸਾਰੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਹੋਇਆ ਤੇ ਕਿਸਾਨਾਂ ਨੇ ਉੱਥੇ ਹੀ ਧਰਨੇ ਜੜੇ ਹੋਏ ਨੇ। ਪਰ ਅੱਜ ਬੰਦ ਦਾ ਜਿਹੜਾ ਸੱਦਾ ਸੀਗਾ ਉਹ ਦਿੱਤਾ ਗਿਆ ਸੀ, ਪੂਰੇ ਤਰੀਕੇ ਦੇ ਨਾਲ ਬੰਦ ਨੂੰ ਕਿਸਾਨਾਂ ਦੇ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਦੁਕਾਨਾਂ ਚਾਰੇ ਪਾਸੇ ਬੰਦ ਨੇ, ਸ਼ਟਰ ਨੇ ਜਿਹੜੇ ਬੰਦ ਨੇ, ਬਾਜ਼ਾਰਾਂ ਦੇ ਵਿੱਚ ਕਿਤੇ ਵੀ ਚਹਿਲ ਪਹਿਲ ਤੁਹਾਨੂੰ ਦੇਖਣ ਨੂੰ ਨਹੀਂ ਮਿਲ ਰਹੀ ਹੋਣੀ। ਚਾਰੇ ਪਾਸੇ ਇਸੇ ਤਰੀਕੇ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਜਿਹੜੀਆਂ ਜਥੇਬੰਦੀਆਂ ਨੇ, ਜਥੇਬੰਦੀਆਂ ਵੱਲੋਂ ਆਪਣੇ ਵਰਕਰਾਂ ਨੂੰ ਨਾਲ ਲੈ ਕੇ, ਆਮ ਕਿਸਾਨਾਂ ਨੂੰ ਨਾਲ ਲੈ ਕੇ ਧਰਨੇ ਨੇ ਜਿਹੜੇ ਦਿੱਤੇ ਜਾ ਰਹੇ ਨੇ। ਭਾਵੇਂ ਟਰੱਕ ਯੂਨੀਅਨਾਂ ਹੋਣ, ਭਾਵੇਂ ਟੈਕਸੀ ਯੂਨੀਅਨਾਂ ਹੋਣ, ਭਾਵੇਂ ਦੁਕਾਨਦਾਰ ਹੋਣ, ਸਾਰਿਆਂ ਵੱਲੋਂ ਸਮਰਥਨ ਹੈ ਜਿਹੜਾ ਕਿਸਾਨਾਂ ਦੇ ਬੰਦ ਨੂੰ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਸੜਕ ਦੇ ਉੱਪਰ ਕਿਸਾਨ ਲਗਾਤਾਰ ਬੈਠੇ ਹੋਏ ਨੇ। ਕਿਸਾਨੀ ਦੇ ਝੰਡੇ ਲੈ ਕੇ ਕਿਸਾਨਾਂ ਨੇ ਰੋਡ ਨੇ ਜਿਹੜੇ ਉਹ ਬਲੌਕ ਕਰ ਦਿੱਤੇ ਨੇ ਤਾਂ ਜੋ ਬੰਦ ਹੈ ਜਿਹੜਾ ਪੂਰੇ ਤਰੀਕੇ ਦੇ ਨਾਲ ਹੋ ਸਕੇ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਨੇ ਜਿਹੜੇ ਬਾਜ਼ਾਰ ਬਿਲਕੁਲ ਬੰਦ ਹੋਏ ਹੋਏ ਨੇ, ਬਾਜ਼ਾਰ ਬਿਲਕੁਲ ਬੰਦ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ। ਤਾਂ ਬਾਈ ਜੀ, ਕਿਹੜੀ ਯੂਨੀਅਨ ਤੋਂ ਤੁਸੀਂ?
ਮੈਂ ਕਿਰਤੀ ਕਿਸਾਨ ਯੂਨੀਅਨ ਤੋਂ ਪਟਿਆਲਾ ਦੇ ਜ਼ਿਲ੍ਹਾ ਜਨਰਲ ਸਕੱਤਰ ਹਾਂ ਜੀ। ਹਾਂਜੀ,
ਤਾਂ ਬੰਦ ਨੂੰ ਪੂਰਾ ਸਮਰਥਨ ਮਿਲ ਰਿਹਾ ਅੱਜ?
ਪੂਰਾ ਸਮਰਥਨ ਆ ਵੀਰੇ। ਪਾਤੜਾਂ ਦੇ ਸਰਕਾਰੀ ਬੈਂਕ ਵੀ ਬੰਦ ਨੇ ਤੇ ਪ੍ਰਾਈਵੇਟ ਬੈਂਕ ਵੀ ਬੰਦ ਨੇ। ਪੀਆਰਟੀਸੀ ਦੀ ਜਿਹੜੀ ਬੰਦ ਹੈਗੀ ਹੈਗੀ ਆ। ਦੁਕਾਨਦਾਰ ਵੀਰਾਂ ਦਾ ਸਾਨੂੰ ਇੰਨਾ ਸਹਿਯੋਗ ਮਿਲਿਆ ਕਿ ਸਾਨੂੰ ਬਿਨਾਂ ਕਹਿਣ ਤੋਂ ਸਾਰੀਆਂ ਦੁਕਾਨਾਂ ਬੰਦ ਨੇ। ਤੁਸੀਂ ਸ਼ਹਿਰ ਦੇ ਆ ਸੰਗਰੂਰ ਰੋਡ ਆ, ਇੱਥੋਂ ਗੇੜਾ ਦੇ ਲਓ, ਅੱਜ ਆਪਣਾ ਜੱਖ ਰੋਡ ਜਾਂਦਾ, ਇੱਥੇ ਗੇੜਾ ਦੇ ਲਓ, ਨਿਰਵਾਣਾ ਰੋਡ ਆ, ਮਿਸਤਰੀਆਂ ਨੇ ਸਭ ਨੇ ਟੋਟਲ ਨੇ ਕਿਸਾਨਾਂ ਦਾ ਸਮਰਥਨ ਕੀਤਾ ਤੇ ਦੁਕਾਨਾਂ ਬੰਦ ਕੀਤੀਆਂ ਨੇ। ਪੂਰਾ ਪਾਤੜਾਂ ਬੰਦ ਆ ਜੀ ਅੱਜ।
ਅੱਛਾ, ਪੂਰਾ ਸਮਰਥਨ ਮਿਲ ਰਿਹਾ ਜਾਣੀ ਕਿ?
ਪੂਰਾ ਸਮਰਥਨ ਆ ਜੀ। ਆਪਣੇ ਆਪ ਸਾਨੂੰ ਕਹਿਣ ਦੀ ਲੋੜ ਨਹੀਂ ਪਈ। ਅਸੀਂ ਕੱਲ ਅਨਾਊਂਸਮੈਂਟ ਕੀਤੀ ਸੀ ਸਾਨੂੰ ਸਹਿਯੋਗ ਚਾਹੀਦਾ ਆ, ਤੇ ਅੱਜ ਅਸੀਂ ਘੁੰਮ ਕੇ ਵੇਖਿਆ, ਸਾਨੂੰ ਕਹਿਣ ਦੀ ਲੋੜ ਨਹੀਂ ਪਈ ਯਾਰ ਤੁਸੀਂ ਬੰਦ ਕਰ ਦਿਓ ਦੁਕਾਨ।
ਸਹੀ ਹੈ। ਤਾਂ ਅੱਗੇ ਵੀ ਮਿਲ ਕੇ ਆਏ ਟੈਕਸੀ ਯੂਨੀਅਨ ਵਾਲੇ, ਉਹ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੀ ਪੁੱਤ ਆ।
ਬਹੁਤ ਸਹਿਯੋਗ ਆ ਟੈਕਸੀ ਯੂਨੀਅਨ ਵਾਲਿਆਂ ਦਾ, ਟਰੱਕ ਯੂਨੀਅਨ ਵਾਲੇ ਵੀਰਾਂ ਦਾ, ਸਾਰੇ ਸਾਡੇ ਨਾਲ ਖੜੇ। ਟੈਕਸੀ ਯੂਨੀਅਨ ਵਾਲੇ ਵੀਰ ਤਾਂ ਗੱਡੀਆਂ ਲਾ ਕੇ ਟ੍ਰੈਫਿਕ ਡਿਵਾਈਡ ਕਰਾਉਂਦੇ ਪਏ ਨੇ ਉੱਥੋਂ। ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਵੀ ਸਾਡੇ ਨਾਲ ਬਹੁਤ।
ਤਾਂ ਕੀ ਲੱਗਦਾ ਅਸਰ ਹੋਊਗਾ ਸੈਂਟਰ ਸਰਕਾਰ ਤੇ ਇਸ ਚੀਜ਼ ਦਾ?
ਵੀਰੇ ਦੇਖੋ, ਸੈਂਟਰ ਸਰਕਾਰ ਦਾ ਅਸਰ ਕਿਵੇਂ ਨਾ ਹੋਊਗਾ, ਜੋ ਸਾਰਾ ਅੱਜ ਭਾਰਤ ਪੰਜਾਬ ਬੰਦ ਆ, ਪਰਲੇ ਬੰਨੇ haryana ਬੰਦ ਹੋਊਗਾ, ਭਾਰਤ ਸਾਰਾ ਬੰਦ ਹੋਊਗਾ, ਜ਼ਰੂਰ ਅਸਰ ਹੋਊਗਾ। ਜਿਹੜਾ ਅੱਗੇ ਥੋੜੀ ਦੇਰ ਪਹਿਲਾਂ ਰਮਿੰਦਰ ਪਟਿਆਲਾ ਜੀ ਬੋਲ ਕੇ ਗਏ ਨੇ, ਸੰਯੁਕਤ ਕਿਸਾਨ ਮੋਰਚੇ ਦੀ 18 ਤਰੀਕ ਨੂੰ ਮੀਟਿੰਗ ਆ ਰਹੀ ਆ, ਜਿਹਦੇ ਵਿੱਚ ਵੱਡੇ ਫੈਸਲੇ ਆਉਣਗੇ।
ਵੇਖੋ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੀ ਐਮਐਸਪੀ ਮਿਲੇ, ਇਹ ਐਮਐਸਪੀ ਲੈਣਾ ਚਾਹੁੰਦੇ ਨੇ, ਅਸੀਂ ਸਾਰੇ ਲੈਣਾ ਚਾਹੁੰਦੇ ਹਾਂ। ਚਲ ਆਪਸ 'ਚ ਕੋਈ ਟਕਰਾਅ ਸੀ ਜਥੇਬੰਦੀਆਂ ਦਾ ਜਾਂ ਮਤਭੇਦ ਕੋਈ ਸੀਗੇ, ਅੱਜ ਮਤਭੇਦ ਮੈਟਰ ਨਹੀਂ ਕਰਦੇ ਹੈਗੇ, ਅੱਜ ਸਾਨੂੰ ਟੀਚਾ ਦਿੰਦਾ ਹੈ। ਪਰ ਸੰਯੁਕਤ ਮੋਰਚਾ ਜਿਹੜਾ ਸੱਦਾ ਦਊਗਾ, ਉਹਦੇ ਤਹਿਤ ਲੋਕ ਲਾਮਬੰਦੀ 'ਚ ਖੜੇ ਹੋਣਗੇ ਤੇ ਤਗੜੇ ਤਰੀਕੇ ਨਾਲ ਖੜੇ ਹੋਣਗੇ।
ਸਹੀ ਹੈ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਪਾਤੜਾਂ ਤੋਂ ਖਨੌਰੀ ਰੋਡ ਆ ਜਿਹੜਾ, ਇਹੀ ਰੋਡ ਸਿੱਧਾ ਪਟਿਆਲੇ ਨੂੰ ਚਲੇ ਜਾਂਦਾ, ਸੰਗਰੂਰ ਨੂੰ ਚਲੇ ਜਾਂਦਾ। ਤਾਂ ਲਗਾਤਾਰ ਰੋਡਾਂ ਦੇ ਉੱਪਰ ਕਿਸਾਨ ਨੇ ਜਿਹੜੇ ਉਹ ਬੈਠੇ ਹੋਏ ਨੇ ਤੇ ਹਰ ਪਾਸਿਓਂ ਕਿਸਾਨਾਂ ਨੂੰ ਜਿਹੜਾ ਸਮਰਥਨ ਹੈ ਉਹ ਮਿਲ ਰਿਹਾ, ਭਾਵੇਂ ਟੈਕਸੀ ਯੂਨੀਅਨਾਂ ਨੇ, ਭਾਵੇਂ ਪੀਆਰਟੀਸੀ ਆ, ਭਾਵੇਂ ਕਹਿੰਦੇ ਇੱਥੋਂ ਦੇ ਸਰਕਾਰੀ ਤੇ ਪ੍ਰਾਈਵੇਟ ਜਿਹੜੇ ਬੈਂਕ ਨੇ ਉਹ ਵੀ ਬੰਦ ਨੇ। ਤਾਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਸਾਰੇ ਪਾਸਿਓਂ ਸਮਰਥਨ ਹੈ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਪਾਤੜਾਂ ਖਨੌਰੀ ਰੋਡ ਤੋਂ, ਜਿੱਥੇ ਕਿਸਾਨਾਂ ਨੇ ਸੜਕ ਦੇ ਵਿਚਾਲੇ ਆਪਣਾ ਝੰਡਾ ਗੱਡ ਦਿੱਤਾ ਹੈ।